ਮਾਘੀ ਮੇਲੇ ਦੀ ਆਮਦ ਨੂੰ ਦੇਖਦੇ ਹੋਏ ਲੋਕਾਂ ਦੀ ਸਹੂਲਤ ਵਾਸਤੇ ਕੁਝ ਪਾਬੰਦੀਆਂ ਜਾਰੀ ਕੀਤੀ ਗਈਆਂ ਨੇ। ਇੱਕ ਪਾਬੰਦੀ ਤਾਂ ਇਹ ਹੈ ਕਿ ਮਿਤੀ ਤੇਰ੍ਹਾਂ ਤਰੀਕ ਨੂੰ ਰਾਤ ਬਾਰਾਂ ਵਜੇ ਤੋਂ ਲੈ ਕੇ ਮਿਤੀ ਚੌਦਾਂ ਤਰੀਕ ਨੂੰ ਰਾਤ ਬਾਰਾਂ ਵਜੇ ਤੱਕ ਹਰ ਇੱਕ ਕਿਸਮ ਦੀ meat shop, non vegetarian items sale ਕਰਨ ਦੀ ਸ਼ਾਪ, ਆਂਡਿਆਂ ਦੀ ਸ਼ਾਪ ਅਤੇ ਸ਼ਰਾਬ ਆਦਿ ਵੇਚਣ ਵਾਲੀਆਂ ਦੁਕਾਨਾਂ ਅਤੇ ਇਹਨਾਂ ਨੂੰ ਪੀਣ ਵਾਲੇ ਅਹਾਤੇ, ਇਹਨਾਂ ਨੂੰ ਬੰਦ ਰੱਖਣ ਦੇ ਹੁਕਮ ਦਿੱਤੇ ਗਏ ਨੇ। ਇੱਕ ਦੂਸਰੀ ਪਾਬੰਦੀ ਜਿਹੜੀ ਜਾਰੀ ਕੀਤੀ ਗਈ ਹੈ, ਉਹ ਪਾਬੰਦੀ ਹੈ ਮਿਤੀ ਦਸ ਤਰੀਕ ਤੋਂ ਲੈ ਕੇ ਮਿਤੀ ਪੰਦਰਾਂ ਤਰੀਕ ਤੱਕ ਮੁਕਤਸਰ ਕਮੇਟੀ ਦੀ ਹੱਦ ਦੇ ਅੰਦਰ ਅੰਦਰ ਦੇ ਏਰੀਏ ਨੂੰ ਨੋ ਫਲਾਈਂਗ ਜ਼ੋਨ ਘੋਸ਼ਿਤ ਕੀਤਾ ਗਿਆ ਹੈ। ਕਿਸੇ ਵੀ ਕਿਸਮ ਦਾ drone, unmanned aerial vehicle, remote controlled aerial vehicles ਉਡਾਉਣ 'ਤੇ ਪੂਰਨ ਤੌਰ ਦੀ ਪਾਬੰਦੀ ਹੋਏਗੀ। ਜੇਕਰ ਕੋਈ ਇਹਨਾਂ ਹੁਕਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਸ਼ੌਪ ਗੁਰਦੁਆਰਾ ਨੇੜੇ ਤੇੜੇ ਬੰਦ ਰਹਿਣਗੇ ਜਾਂ ਪੂਰੇ ਜ਼ਿਲ੍ਹੇ ਦੇ ਵਿੱਚ ਬੰਦ?
ਜੀ, ਮੈਂ ਥੋੜ੍ਹਾ ਦੱਸਣਾ ਇਹ ਮੇਰੇ ਵੱਲੋਂ ਰਹਿ ਗਿਆ ਸੀ ਕਿ ਮੀਟ ਸ਼ਾਪਸ ਜਿਹੜੀਆਂ ਹੈਗੀਆਂ ਮਿਊਨਿਸਪਲ ਕਮੇਟੀ ਮੁਕਤਸਰ ਸਾਹਿਬ ਦੀ ਹੱਦ ਦੇ ਅੰਦਰ ਬੰਦ ਰਹਿਣਗੀਆਂ ਜੀ।
ਔਰ ਸਰ, ਜੋ ਮੇਲੇ ਮਾਘੀ ਦੀਆਂ ਤਿਆਰੀਆਂ ਨੇ, ਕਿਸ ਤਰ੍ਹਾਂ ਦੀਆਂ ਪ੍ਰਸ਼ਾਸਨ ਵੱਲੋਂ?
ਅਸੀਂ ਬੜੀ ਕਿਸਮਤ ਵਾਲੇ ਹਾਂ ਕਿ ਸਾਨੂੰ ਮੁਕਤਸਰ ਸ਼ਹਿਰ ਦੇ ਵਿੱਚ ਇਸ ਪਵਿੱਤਰ ਦਿਹਾੜੇ ਦੀ ਦੇ ਵਿੱਚ ਆਪਣਾ ਯੋਗਦਾਨ ਪਾਉਣ ਦਾ ਮੌਕਾ ਮਿਲ ਰਿਹਾ ਹੈ। ਤਿਆਰੀਆਂ ਅਸੀਂ ਬੜੇ ਦਿਲੋਂ ਤੇ ਪੂਰੇ ਜੋਸ਼ ਨਾਲ ਕਰ ਰਹੇ ਹਾਂ। ਤਿਆਰੀਆਂ ਦੇ ਵਿੱਚ ਸਭ ਤੋਂ ਪਹਿਲੀ ਤਿਆਰੀ ਤਾਂ ਇਹ ਦੇਖਣਾ ਹੈ ਕਿ ਜਿਹੜੇ ਸ਼ਰਧਾਲੂ ਇਹ ਮੇਲੇ ਵਿੱਚ ਆਉਣਗੇ, ਉਹਨਾਂ ਨੂੰ ਕਿਸੇ ਕਿਸਮ ਦੀ ਡਿਫੀਕਲਟੀ, ਦੁੱਖ ਤਕਲੀਫ ਦਾ ਸਾਹਮਣਾ ਨਾ ਕਰਨਾ ਪਏ। ਜਦੋਂ ਹੀ ਉਹ ਆਪਣੀ ਵਾਹਨ ਰਾਹੀਂ ਜਾਂ ਬੱਸ ਰਾਹੀਂ ਆਉਣਗੇ ਤਾਂ ਜਿੱਥੇ ਉਹਨਾਂ ਨੇ ਆ ਕੇ ਉਤਰਨਾ ਹੈ, ਜਿੱਥੋਂ ਉਹਨਾਂ ਨੇ ਪੈਦਲ ਅੱਗੇ ਜਾਣਾ ਹੈ, ਉੱਥੇ ਟੈਂਟ ਵਗੈਰਾ ਲਗਾਏ ਜਾਣਗੇ, ਉਹਨਾਂ ਦੇ ਬੈਠਣ ਵਾਸਤੇ ਕੁਰਸੀਆਂ ਲਗਾਈਆਂ ਜਾਣਗੀਆਂ। ਠੰਡ ਬਹੁਤ ਜ਼ਿਆਦਾ, ਉਹਨਾਂ ਨੂੰ ਪੀਣ ਵਾਸਤੇ ਉੱਥੇ ਗਰਮ ਪਾਣੀ ਦੀ ਸਹੂਲਤ ਰੱਖੀ ਜਾਏਗੀ। ਇਸ ਤੋਂ ਇਲਾਵਾ ਉੱਥੇ ਚਾਹ ਦਾ ਵੀ ਅਰੇਂਜਮੈਂਟ ਰੱਖਿਆ ਜਾਏਗਾ। ਉੱਥੇ ਆਪਣੇ ਪੰਜ ਦਸ ਮਿੰਟ ਬਤੀ ਬਤੀਤ ਕਰਨ ਤੋਂ ਬਾਅਦ ਉਹ ਅੱਗੇ ਆਪਣੀ ਪੈਦਲ ਯਾਤਰਾ ਸ਼੍ਰੀ ਗੁਰਦੁਆਰਾ ਸਾਹਿਬ ਤੱਕ ਜਾ ਸਕਦੇ ਨੇ। ਇਸ ਤੋਂ ਇਲਾਵਾ ਡਾਕਟਰੀ ਸਹੂਲਤ ਵਾਸਤੇ ਵੀ ਮੈਡੀਕਲ ਟੀਮਾਂ ਬਣਾਈਆਂ ਗਈਆਂ ਨੇ, ਜਿਹੜੀਆਂ ਕਿ ਹਰ ਇੱਕ ਸੈਕਟਰ ਦੇ ਵਿੱਚ ਲੱਗਣਗੀਆਂ। ਕੁੱਲ ਟੋਟਲ ਸੱਤ ਸੈਕਟਰਾਂ ਦੇ ਵਿੱਚ ਸ਼ਹਿਰ ਦੇ ਏਰੀਏ ਨੂੰ ਵੰਡਿਆ ਗਿਆ ਹੈ। ਹਰ ਇੱਕ ਸੈਕਟਰ ਦੇ ਵਿੱਚ ਇੱਕ ਸੈਕਟਰ ਅਫਸਰ ਹੋਏਗਾ, ਉਸ ਦੇ ਨਾਲ ਇੱਕ ਪੁਲਿਸ ਦਾ ਸਹਿਯੋਗੀ ਸੈਕਟਰ ਅਫਸਰ ਹੋਏਗਾ ਅਤੇ ਇਹਨਾਂ ਦੇ ਜਿਹੜਾ ਹੈਗਾ ਅੰਡਰ ਅਲੱਗ-ਅਲੱਗ ਮਹਿਕਮਿਆਂ ਦੀ ਟੀਮਾਂ ਹੋਣਗੀਆਂ, ਜਿਵੇਂ ਕਿ ਸਿਹਤ ਮਹਿਕਮੇ ਦੀ ਟੀਮ ਹੋਏਗੀ, ਦੂਸਰੀ ਟੋਇਲਟ ਮਹਿਕਮੇ ਦੀ ਟੀਮ ਹੋਏਗੀ ਪਬਲਿਕ ਹੈਲਥ ਦੀ, ਪਬਲਿਕ ਹੈਲਥ ਦੇ ਟੋਇਲਟਸ ਦਾ ਅਰੇਂਜਮੈਂਟ ਕੀਤਾ ਗਿਆ ਲੋਕਾਂ ਦੀ ਸਹੂਲਤ ਵਾਸਤੇ। ਪੀਣ ਵਾਲੇ ਪਾਣੀ ਦਾ ਅਰੇਂਜਮੈਂਟ ਕੀਤਾ ਗਿਆ ਲੋਕਾਂ ਦੀ ਸਹੂਲਤ ਵਾਸਤੇ। ਖਾਸ ਤੌਰ 'ਤੇ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਗਿਆ ਕਿ ਗਰਮ ਵਾਲਾ ਗਰਮ ਪੀਣ ਵਾਲਾ ਪਾਣੀ ਵੀ ਮੁਹੱਈਆ ਕਰਵਾਇਆ ਜਾਏ ਲੋਕਾਂ ਨੂੰ। ਐਂਬੂਲੈਂਸ ਦੀ ਸੇਵਾ ਰੱਖੀ ਗਈ ਹੈ, ਜੇਕਰ ਠੰਡ ਬਹੁਤ ਜ਼ਿਆਦਾ ਹੈ, ਕਿਸੇ ਨੂੰ ਕੋਈ ਦਿੱਕਤ ਆ ਜਾਏ ਤਾਂ ਜੇ ਜ਼ਰੂਰਤ ਪਏ ਤਾਂ ਫੌਰੀ ਤੌਰ 'ਤੇ ਐਂਬੂਲੈਂਸ ਰਾਹੀਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾ ਸਕੇ। ਅਦਰਵਾਈਜ਼ ਜੇ ਕੋਈ ਥੋੜ੍ਹੀ ਬਹੁਤ ਦਿੱਕਤ ਹੈ ਤਾਂ ਮੌਕੇ 'ਤੇ ਹੀ ਡਾਕਟਰ ਦੀ ਟੀਮ ਬੈਠੀ ਹੋਏਗੀ, ਉੱਥੇ ਮੌਕੇ 'ਤੇ ਹੀ ਸਹੀ ਇਲਾਜ ਕਰ ਦਿੱਤਾ ਜਾਏਗਾ। ਸੋ ਇਸ ਕਿਸਮ ਦੀਆਂ ਪੁੱਛ ਪੜਤਾਲ ਕੇਂਦਰ ਬਣਾਏ ਗਏ ਨੇ ਹਰ ਇੱਕ ਸੈਕਟਰ ਦੇ ਵਿੱਚ। ਜੇਕਰ ਕਿਸੇ ਦੀ ਕੋਈ ਆਈਟਮ ਗੁੰਮ ਹੋ ਜਾਂਦੀ ਹੈ, ਉੱਥੇ ਨੋਟ ਕਰਾ ਸਕਦੇ ਨੇ, ਉਸ ਆਈਟਮ 'ਤੇ ਲੱਭਣ 'ਤੇ ਉਹਨਾਂ ਨੂੰ ਉੱਥੇ ਸੰਪਰਕ ਕੀਤਾ ਜਾ ਸਕਦਾ ਹੈ। ਕਿਸੇ ਨੇ ਕੁਝ ਪੁੱਛਣਾ ਹੈ ਕਿ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਰਸਤਾ ਕਿਹੜਾ, ਉਹ ਵੀ ਇਸ ਪੁੱਛ ਪੜਤਾਲ ਕੇਂਦਰ ਤੋਂ ਦੱਸ ਦਿੱਤਾ ਜਾਏਗਾ। ਪੂਰਾ ਇਹ ਸੋਚ ਕੇ ਚੱਲ ਰਹੇ ਹਾਂ ਕਿ ਜੇਕਰ ਅਸੀਂ ਆਪ ਇਸ ਮੇਲੇ 'ਤੇ ਆਉਣਾ ਹੋਵੇ, ਤੁਸੀਂ ਖੁਦ, ਮੈਂ ਆਪ ਇਸ ਮੇਲੇ 'ਤੇ ਜਾਣਾ ਹੋਵੇ ਤਾਂ ਮੈਨੂੰ ਕਿਸ ਕਿਸਮ ਦੀਆਂ ਚੀਜ਼ਾਂ ਦੀ ਜ਼ਰੂਰਤ ਹੈ, ਅਤੇ ਉਹਨਾਂ ਨੂੰ ਮੈਂ ਉਸ ਹਿਸਾਬ ਨਾਲ ਹੀ ਅਸੀਂ ਇਹਨਾਂ ਸਾਰੀ ਜਿਹੜੀ ਹੈਗੀ ਹੈ ਪਲੈਨਿੰਗ ਕੀਤੀ ਹੈ ਜੀ। ਅਤੇ ਅਸੀਂ ਪੂਰਾ ਉਮੀਦ ਹੈ ਕਿ ਇਸ ਪਲੈਨਿੰਗ ਵਿੱਚ ਪੂਰੇ ਕਾਮਯਾਬ ਹੋਵਾਂਗੇ, ਸਹੀ ਤਰੀਕੇ ਨਾਲ ਮੇਲੇ ਨੂੰ ਨੇਪਰੇ ਚਾੜ੍ਹਿਆ ਜਾਏਗਾ।